Shri Malkeet, Sipahi, G D.
ਨਾਮ ਮੇਰਾ ਮਲਕੀਤ ਸਿੰਘ, ਪੋਸਟ ਛੱਤੀਸਗੜ੍ਹ। ਹਾਂਜੀ, ਬਹੁਤ ਜ਼ਿਆਦਾ ਗਰਵ ਕੀ ਬਾਤ ਹੈ, ਮਹਿਸੂਸ ਹੋ ਰਿਹਾ ਮੇਰੇ ਕੋ।
घर में आके स्वागत।
ਬਹੁਤ ਵਧੀਆ ਕੀਤਾ, ਪੂਰੇ ਪਿੰਡ ਵਾਲਿਆਂ ਨੇ ਬੜਾ ਵਧੀਆ ਸਵਾਗਤ ਕੀਤਾ ਮੇਰਾ। ਹਾਂਜੀ, ਬਹੁਤ ਵਧੀਆ ਲੱਗਾ। ਇਹ ਘਟਨਾ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਵੱਜੀ ਸੀ, ਮਤਲਬ ਕਿ ਆਪਾਂ ਬੇਸ ਕੈਂਪ ਲਾਉਣ ਗਏ ਸੀ, ਨਵਾਂ ਕੈਂਪ। ਉੱਥੇ ਨਕਸਲੀਆਂ ਨੇ ਸਾਡੇ ਉੱਤੇ ਐਨਕਾਊਂਟਰ ਸ਼ੁਰੂ ਹੋ ਗਿਆ। ਉੱਥੇ ਐਨਕਾਊਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਔਰ ਮੇਰੇ ਦੋ ਗੋਲੀ ਲੱਗੀ, ਇੱਕ ਛਾਤੀ ਔਰ ਇੱਕ ਮੇਰੇ ਡੋਲੇ 'ਤੇ ਗੋਲੀ ਲੱਗੀ। ਠੀਕ ਹੈ ਜੀ। ਅਤੇ ਜਿਹੜੇ ਨਕਸਲੀ ਉੱਧਰੋਂ ਆਪਣੇ ਮੇਰੇ ਸਾਥੀ ਵੱਲ ਆ ਰਹੇ ਤੇ ਉਹਨਾਂ ਨੂੰ ਰੋਕਿਆ ਔਰ ਪਿੱਛੇ ਪਿੱਛੇ ਭੇਜਿਆ ਉਹਨਾਂ ਨੂੰ। ਇੱਕ ਬੰਦਾ ਸੀ ਆਪਣਾ, ਪਰ ਉਹ ਬਾਅਦ ਵਿੱਚ ਹੋਸਪਿਟਲ 'ਚ ਜਾ ਕੇ ਡੈਥ ਹੋ ਗਿਆ। ਹਾਂਜੀ, ਦੇਸ਼ ਵਾਸਤੇ ਤਾਂ ਗਰਵ ਕੀ ਬਾਤ ਆ, ਮਤਲਬ ਕਿ ਆਪਾਂ ਮਤਲਬ ਫੌਜ 'ਚ ਭਰਤੀ ਹੁੰਦੇ ਹਾਂ, ਹਾਂ, ਅਤੇ ਸਾਨੂੰ ਹਰ ਇੱਕ ਨੂੰ ਮਤਲਬ ਫੌਜ 'ਚ ਜਾ ਕੇ ਅੱਛੇ ਕੰਮ, ਚੰਗੇ ਕੰਮ ਕਰਨੇ ਚਾਹੀਦੇ ਹਨ। ਠੀਕ ਹੈ ਜੀ। ਬਹੁਤ ਗਰਵ ਦੀ ਗੱਲ ਹੈ ਜਦੋਂ ਮਤਲਬ ਕਿ ਨਾ ਉਹਦੇ ਵਿੱਚ ਮਤਲਬ ਕਿ ਨਾ shauryachakra 'ਤੇ ਨਾਮ ਆਇਆ ਮੇਰਾ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ, ਔਰ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਨੌਜਵਾਨੀ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਮਤਲਬ ਫੌਜ ਵੱਲ ਵੱਧ ਤੋਂ ਵੱਧ ਮਤਲਬ ਕਿ ਆਪਣੇ ਫੌਜ ਦੇ ਵਿੱਚ ਭਰਤੀ ਹੋਣ। ਲਾਈਫ 'ਚ ਬਸ ਇਹੀ ਸੁਪਨੇ ਕਿ ਆਪਣੇ ਮਤਲਬ ਕਿ ਦੇਸ਼ ਦੀ ਸੇਵਾ ਕਰਦੇ ਰਹਾਂਗਾ ਮੈਂ ਜਿੰਨਾ।
ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਜੀ। ਬਸ ਇਹੀ ਕਹਿਣਾ ਚਾਹੁੰਦੀ ਕਿ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਅਸੀਂ ਆਹ ਖੁਸ਼ੀ ਮਨਾਉਣ ਡਏ ਜੀ। ਹਾਂਜੀ।
ਉਸ ਵੇਲੇ ਕਿਵੇਂ ਸੂਚਨਾ ਮਿਲੀ ਤੁਹਾਨੂੰ ਇਹਨਾਂ ਬਾਰੇ?
ਸ਼ਾਮ ਨੂੰ ਸੱਤ ਵਜੇ ਇਹਨਾਂ ਨੇ ਫੋਨ ਕੀਤਾ ਸੀ, ਫਿਰ ਦੀਦੀ ਨੂੰ ਕੀਤਾ ਸੀ, ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇੱਦਾਂ, ਅਤੇ ਫਿਰ ਯਕਦਮ ਮੰਮੀ ਰੋਣ ਲੱਗ ਗਏ। ਫਿਰ ਇਹਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ, ਫਿਰ ਅਸੀਂ ਗੱਲ ਕੀਤੀ, ਫਿਰ ਥੋੜ੍ਹਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜ੍ਹਾ ਠੀਕ ਹੈ।
ਉਸ ਵੇਲੇ ਤਾਂ ਮਨ ਭਰ ਗਿਆ, ਪਰ ਜਦੋਂ shauryachakra ਦੇ ਵਾਸਤੇ ਨਾਮ ਅਨਾਉਂਸ ਹੋਇਆ, ਉਦੋਂ ਕੀ ਮਨ 'ਚ ਆਇਆ?
ਹਾਂਜੀ, ਉਦੋਂ ਵਧੀਆ ਲੱਗਿਆ, ਪਰਮਾਤਮਾ ਦਾ ਲੱਖ ਲੱਖ ਸ਼ੁਕਰ ਬਸ।
ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਭਵਨ 'ਚ?
ਹਾਂਜੀ।
ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇ ਰਹੇ ਸੀ shauryachakra, ਉਦੋਂ ਤੁਹਾਨੂੰ ਕਿੰਨਾ ਕੁ ਮਹਿਸੂਸ ਹੋ ਰਿਹਾ ਸੀ ਮਾਣ?
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਨਾਨਕੇ ਪਰਿਵਾਰ 'ਚ ਦਾ ਨਾਨਾ ਜੀ ਆਰਮੀ 'ਚ ਸੂਬੇਦਾਰ, ਦੋ ਉਹਨਾਂ ਲੜਾਈਆਂ, ਪੈਂਹਠ ਇਕਹੱਤਰ ਲੜਾਈ ਲੜੀ। ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਹੈ, ਬਾਕੀ ਭਣੋਈਆ ਇਹਨਾਂ ਦਾ ਆਰਮੀ ਦੇ ਵਿੱਚ ਹੈ। ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਮਾਣ ਹੈ ਕਿ ਦੇਸ਼ ਦੀ ਸੇਵਾ ਕਰਨਾ।
ਗੁੱਟੀ ਦਾ ਮਤਲਬ ਆਰਮੀ ਦੀ ਨਾਨਕੇ ਤੋਂ।
ਨਾਨਕਾ ਨਾਨਾ ਜੀ।
ਠੀਕ ਹੈ।
ਬਹੁਤ ਮਾਣ ਆ ਮੈਨੂੰ, ਮਤਲਬ ਵੀ ਸਾਡੇ ਪਰਿਵਾਰ ਦਾ ਇਹਨੇ ਨਾਂ ਰੋਸ਼ਨ ਕੀਤਾ।
ਹੂੰ। ਹੂੰ। ਪਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਹੋਰ ਵੀ ਹੈਗਾ shauryachakra ਪ੍ਰਾਪਤ ਪਿੰਡ ਦਾ?
ਪਿੰਡ ਦਾ ਹੀ, ਪਿੰਡ ਦਾ ਹੀ ਨਾਂ। ਹੋਰ ਨਹੀਂ ਕੋਈ ਹੈਗਾ, ਇਹੋ ਹੀ ਹੈ ਸਿਰਫ। ਮੇਰਾ ਡਿਸਟ੍ਰਿਕਟ ਵਿੱਚ ਜਦੋਂ ਜਦੋਂ ਅਸੀਂ ਗਏ ਹਾਂ ਰਾਸ਼ਟਰਪਤੀ ਭਵਨ, ਤਿੰਨ ਸਰਦਾਰ ਹੀ ਤਿੰਨਾਂ ਫੌਜਾਂ ਦੇ ਵਿੱਚੋਂ ਜਿਨ੍ਹਾਂ ਨੂੰ shauryachakra ਮਿਲੇ।
ਤੇ ਜਦੋਂ ਇਹਨਾਂ ਨੇ ਲਿਆ ਰਾਸ਼ਟਰਪਤੀ ਕੋਲ, ਉਦੋਂ ਕੀ ਮਹਿਸੂਸ ਹੋਇਆ?
ਉਦੋਂ ਬੜੀ ਖੁਸ਼ੀ ਹੋਈ।
ਹੂੰ।
ਨਹੀਂ, ਇਹਦਾ ਮੁੱਢ ਤੋਂ ਹੀ ਇਰਾਦਾ, ਇਹਨੇ ਭਰਤੀਆਂ ਵੇਖੀਆਂ, ਬਾਅਦ ਚ ਫਿਰ ਚਲੋ ਮਤਲਬ ਵੀ ਬਾਅਦ ਚ ਸੀ ਆਰ ਪੀ 'ਚ ਹੋ ਗਿਆ, ਫਿਰ ਤੇ ਆਪਣਾ ਮਿਹਨਤ ਕੀਤੀ, ਕੋਬਰਾ ਕਮਾਂਡੋ 'ਚ ਹੋ ਗਏ।
ਹੂੰ। ਹੂੰ।
ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਇਹ ਪਹਿਲਾ ਸਿੱਖ ਸਵਾਰ ਜਿਹਨੇ ਸੂਰਿਆ ਚੱਕਰ ਸਾਡੇ ਪਿੰਡ 'ਚ ਪ੍ਰਾਪਤ ਕੀਤਾ ਤੇ ਸਾਨੂੰ ਇਹ 'ਤੇ ਮਾਣ ਵੀ ਆ ਕਿ ਇੰਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਅ, ਵਾਪਸੀ ਸਹੀ ਸਲਾਮਤ ਲੈ ਕੇ ਆਏ। ਸਾਨੂੰ ਇਹ 'ਤੇ ਮਾਣ ਹੈ ਜੀ, ਸਾਨੂੰ ਗਰਵ ਹੈ ਜੀ।
ਤੇ ਅੱਜ ਫਿਰ ਕਿੱਦਾਂ ਦਾ ਸਵਾਗਤ ਕੀਤਾ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਲੱ- ਬਹੁਤ ਵਧੀਆ ਪ੍ਰੋਗਰਾਮ ਲੱਗਾ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦੇ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭਰਤੀ ਹੋ ਕੇ ਨੌਕਰੀਆਂ ਵੱਲ ਧਿਆਨ ਦਿਓ।
ਬੜਾ ਅੱਜ ਮਾਣ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਸੀਆਰਪੀਐਫ ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਾ। ਇਹ ਨਗਰ ਦੇ ਵਿੱਚ ਪਹਿਲਾ ਹੀ ਜਵਾਨ ਹੈ ਜੋ ਸੂਰਿਆ ਚੱਕਰ ਲੈ ਕੇ ਆਇਆ। ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰੈਂਕ ਤੇ ਪੈਨਸ਼ਨ ਆਏ ਨੇ, ਪਰ ਅੱਜ ਬਹੁਤ ਮਾਣ ਹੈ, ਨਗਰ ਦਾ ਨਾਂ ਉੱਚਾ ਕੀਤਾ। ਨਗਰ ਨੂੰ ਬਹੁਤ ਬਹੁਤ ਵਧਾਈਆਂ ਨੇ, ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਨੇ।